ਜਿੱਥੇ ਪੰਜਾਬ, ਹਰਿਆਣਾ, ਹਿਮਾਚਲ ਦੇ ਸਟੂਡੈਂਟ ਕਿਸੇ ਹੋਰਨਾਂ ਏਜੰਟ ਕੋਲੋਂ ਆਏ ਨੇ 8 ਤੋਂ 10 ਲੱਖ ਲਗਾ ਕੇ, ਉੱਥੇ ਸਾਈ ਓਵਰਸੀਜ਼ ਨੇ ਸੇਮ ਕਾਲਜ ਵਿੱਚ ਭੇਜਿਆ ਹੈ ਸਿਰਫ ਤੇ ਸਿਰਫ 5.5 ਲੱਖ ਵਿੱਚ। ਹੁਣ ਸਿਆਣਪ ਤੁਹਾਡੀ ਹੈ।
ਜਿਹੜੇ ਬੱਚੇ ਸਾਈ ਓਵਰਸੀਜ਼ ਥਰੂ ਆਏ ਨੇ, ਉਹ 5.5 ਤੋਂ 6 ਲੱਖ ਵਿੱਚ ਆਏ ਨੇ, ਪਰ ਉਹਨਾਂ ਨੇ ਆ ਕੇ ਯੂਨੀਵਰਸਿਟੀ ਨੂੰ ਕੁਝ ਵੀ ਪੇ ਨਹੀਂ ਕੀਤਾ। ਦੇਖੋ, ਮੈਂ ਇੱਥੇ ਆ ਕੇ ਤੁਹਾਨੂੰ ਰਿਐਲਿਟੀ ਬੱਚਿਆਂ ਨੂੰ ਮਿਲ ਕੇ ਦਿਖਾ ਰਿਹਾ ਹਾਂ। ਸੋ ਬਹੁਤ ਸਾਰੇ ਬੱਚੇ ਮਿਲ ਰਹੇ ਨੇ ਸਾਨੂੰ ਲਿਦਰਾ ਸਟਰੀਟਸ ਵਿੱਚ, ਨਿਕੋਸ਼ੀਆ, ਲਿਮਾਸੋਲ ਵਿੱਚ ਮਿਲ ਰਹੇ, ਜਿਹੜੇ ਬੱਚਿਆਂ ਦਾ ਕਹਿਣਾ ਕਿ ਸਰ, ਅਸੀਂ 8-8, 10-10 ਲੱਖ ਰੁਪਇਆ ਪੇ ਕਰਕੇ ਆਏ ਹਾਂ ਔਰ ਇੱਥੇ ਆ ਕੇ ਯੂਨੀਵਰਸਿਟੀਜ਼ ਨੂੰ ਵੀ ਅਸੀਂ 800, 500 ਯੂਰੋ ਪੇ ਕੀਤਾ ਹੈ। ਸੋ ਅਗਰ ਤੁਸੀਂ ਸਸਤੇ ਪੈਕੇਜ ਆਣਾ ਚਾਹ ਰਹੇ ਹੋ, ਅੱਛੀ ਕੰਟਰੀ ਚ ਆਣਾ ਚਾਹ ਰਹੇ ਹੋ, ਅਗਰ ਤੁਹਾਡੀ ਪਾਕਟ, ਤੁਹਾਡੇ ਪੇਰੈਂਟਸ 5.5 ਤੋਂ 6 ਲੱਖ ਤੋਂ ਜ਼ਿਆਦਾ ਅਫੋਰਡ ਨਹੀਂ ਕਰ ਸਕਦੇ, ਤਾਂ ਬੱਚਿਆਂ ਦਾ ਵੀ ਕਹਿਣਾ ਹੈ ਕਿ ਬਹੁਤ ਅੱਛੀ ਕੰਟਰੀ ਹੈ। ਅਗਰ ਤੁਸੀਂ 10, 12, 15, 20 ਲੱਖ ਲਗਾ ਕੇ ਬਾਕੀ ਕੰਟਰੀਜ਼ ਦੀ ਅਗਰ ਗੱਲ ਕਰਾਂ, ਆਸਟ੍ਰੇਲੀਆ ਜਾਣਾ ਤਾਂ ਨੀਅਰ ਅਬਾਊਟ 20 ਲੱਖ ਰੁਪਏ 6 ਮੰਥ ਓਲਡ ਫੰਡ ਦੀ ਰਿਕੁਆਇਰਮੈਂਟ ਹੈ। ਯੂਕੇ ਜਾਣਾ ਤਾਂ 18 ਤੋਂ 20 ਲੱਖ ਰੁਪਏ ਤੁਹਾਡੇ ਫੰਡਸ ਦੀ ਲੋੜ ਹੈ। ਉਸ ਤੋਂ ਇਲਾਵਾ ਤੁਹਾਡਾ ਖਰਚਾ, ਪਰ ਈਅਰ ਦੀ ਫੀਸ ਹੀ ਖਰਚਾ ਅਗਰ ਗੱਲ ਕਰਾਂ ਤਾਂ 18 ਤੋਂ 20 ਲੱਖ ਰੁਪਇਆ, ਮੀਨਸ ਕਿ 5.5 ਤੋਂ 6 ਲੱਖ ਰੁਪਏ 'ਚ ਤੁਸੀਂ ਇੱਥੇ ਪਹੁੰਚ ਕੇ ਹਰ ਮੰਥ ਮਿਨੀਮਮ ਗੱਲ ਕਰਾਂ ਤਾਂ 80,000, ਮੈਕਸਿਮਮ ਅਗਰ ਕੋਈ ਬੱਚਾ ਦੋ ਸ਼ਿਫਟਾਂ ਲਗਾ ਰਿਹਾ, ਹਾਰਡ ਵਰਕਰ ਹੈ, ਤਾਂ 2 ਲੱਖ ਰੁਪਏ ਤੱਕ ਵੀ ਉਹ ਅਚੀਵ ਕਰ ਸਕਦਾ ਹੈ, ਅਗਰ ਉਹ ਮਿਹਨਤ ਕਰੇਗਾ, ਪੋਜ਼ਿਟਿਵ ਹੋਏਗਾ। ਸੋ ਬਹੁਤ ਸਾਰੇ ਬੱਚੇ ਮਿਲੇ, ਬਹੁਤ ਸਾਰੀਆਂ ਵੀਡੀਓਜ਼ ਅਸੀਂ ਬਣਾਈਆਂ, ਜਿਹੜੀ ਕਿ ਤੁਹਾਨੂੰ ਦਿਖਾਵਾਂਗੇ ਆਪਣੇ ਪੇਜ ਤੇ, ਜਿਹੜੇ ਬੱਚੇ ਬਹੁਤ ਹਾਰਡ ਵਰਕਰ ਨੇ, ਉਹਨਾਂ ਦਾ ਕੀ ਫੀਡਬੈਕ ਹੈ ਔਰ ਉਹ ਪਰ ਮੰਥ ਕਿੰਨਾ ਕਮਾ ਰਹੇ ਨੇ। ਸੋ ਅਗਰ ਤੁਸੀਂ ਵੀ ਇੱਕ ਗਰੀਬ ਫੈਮਿਲੀ ਨੂੰ ਬਿਲੋਂਗ ਕਰ ਰਹੇ ਹੋ, ਆਪਣੀ ਲਾਈਫ ਬਣਾਉਣਾ ਚਾਹ ਰਹੇ ਹੋ, ਤਾਂ ਮਸਟ ਵਿਜ਼ਿਟ, ਤੁਸੀਂ ਸਾਈਪਰਸ ਆ ਸਕਦੇ ਹੋ ਔਰ ਆਪਣੀ ਲਾਈਫ ਬਣਾ ਸਕਦੇ ਹੋ। Thank you very much.